ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਇਸ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਸ੍ਰੀ ਧਮਤਾਨ ਸਾਹਿਬ, ਜੋ ਕਿ ਹਰਿਆਣੇ ਦੇ ਵਿੱਚ ਹੈ। ਅੱਜ ਸਾਨੂੰ ਗੁਰੂ ਘਰ ਸਾਹਿਬ ਦੇ ਦਰਸ਼ਨ ਕਰਾਵਾਂਗੇ ਅਤੇ ਪੂਰੇ ਇਤਿਹਾਸ ਬਾਰੇ ਜਾਣੂ ਕਰਵਾਵਾਂਗੇ। ਬਲੌਗ ਦੇ ਨਾਲ ਜਰੂਰ ਜੁੜੇ ਜੀ ਤੇ ਸਾਰਾ ਬਲੌਗ ਜਰੂਰ ਦੇਖਿਓ। ਆਪਾਂ ਪੂਰੇ ਇਤਿਹਾਸ ਬਾਰੇ ਦੱਸਾਂਗੇ। ਜੋ ਕਿ ਸੰਗਤਾਂ ਮਤਲਬ ਹਜੂਰ ਸਾਹਿਬ ਜਾਂਦੀਆਂ ਨੇ ਨਾ, ਉਹ ਇੱਥੇ ਪਹਿਲਾਂ ਦਰਸ਼ਨ ਕਰਕੇ ਜਾਂਦੀਆਂ ਨੇ। ਇਹ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਬਚਨ ਹੋਇਆ ਹੋਇਆ ਇੱਥੇ। ਪੂਰਾ ਇਤਿਹਾਸ ਦੱਸਾਂਗੇ ਜੀ ਤੇ ਗੁਰੂ ਘਰ ਦੇ ਦਰਸ਼ਨ ਵੀ ਕਰਵਾਵਾਂਗੇ ਤੁਹਾਨੂੰ। ਬਹੁਤ ਪੁਰਾਤਨ ਇਤਿਹਾਸ ਹੈ ਇਸ ਗੁਰਦੁਆਰਾ ਸਾਹਿਬ ਦਾ। ਹਾਂਜੀ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ ਤੇ ਪੂਰਾ ਇਤਿਹਾਸ ਵੀ ਤੁਹਾਨੂੰ ਜਾਣੂ ਕਰਵਾਵਾਂਗੇ। ਹਾਂਜੀ ਦੋਸਤੋ, ਗੁਰਦੁਆਰਾ ਸਾਹਿਬ ਦਾ ਸੰਕੇਤ ਇਤਿਹਾਸ। ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਧਮਤਾਨ ਸਾਹਿਬ। ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਧਮਤਾਨ ਜੀਂਦ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਸਥਾਨ ਹੈ ਜੀ। ਇਤਿਹਾਸਕ ਸਰੋਤਾਂ ਅਨੁਸਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਪੂਰਬੀ ਰਾਜਾ ਮਾਲਵਾ ਵਾਰਾਂ ਦੀ ਫੇਰੀ ਦੌਰਾਨ ਇਸ ਸਥਾਨ ਵਿਖੇ ਆਪਣੇ ਮੁਤਾਬਕ ਚਰਨ ਪਾਏ ਅਤੇ ਇਸ ਸਥਾਨ ਨੂੰ ਧਰਮ ਪ੍ਰਚਾਰ ਦੇ ਕੇਂਦਰੀ ਸਥਾਨਾਂ ਵਜੋਂ ਸਥਾਪਿਤ ਕੀਤਾ। ਸ੍ਰੀ ਗੁਰੂ ਤੇਗ ਬਹਾਦਰ ਜੀ ਪਰਿਵਾਰ ਸਮੇਤ ਸੰਮਤ ਸਤਾਰਾਂ ਸੌ ਬਾਈ ਅਪ੍ਰੈਲ ਸੋਲਾਂ ਸੌ ਪੈਂਹਠ ਈਸਵੀ ਸਥਾਨ ਧਮਤਾਨ ਨਗਰ ਵਿੱਚ ਵਿਖੇ ਪੁੱਜੇ। ਸ੍ਰੀ ਗੁਰਦੇਵ ਤਵੇ ਚਲੇ ਆਏ, ਗ੍ਰਾਮ ਨਾਮ ਧਮਤਾਨ ਬਤਾਏ, ਤਹ ਜਾਏ ਡੇਰਾ ਨਿਜ ਘਾਲੈ, ਸੰਦਲ ਔਰ ਢੋਰ ਨਰ ਨਾਲੈ। ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ। ਇਸ ਯਾਤਰਾ ਦੌਰਾਨ ਗੁਰੂ ਸਾਹਿਬ ਜੀ, ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ ਅਤੇ ਸਿੱਖ ਸੰਗਤਾਂ ਸਮੇਤ ਇੱਕ ਤਾਲ ਕਿਨਾਰੇ ਆਣ ਕੇ ਬਿਰਾਜਮਾਨ ਹੋਏ ਅਤੇ ਇੱਥੋਂ ਦਾ ਸਥਾਨਕ ਜ਼ਿਮੀਂਦਾਰ ਚੌਧਰੀ ਦੁੱਗੋ ਦੁੱਧ ਲੈ ਕੇ ਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਹੋਇਆ ਅਤੇ ਗੁਰੂ ਜੀ ਨੇ ਉਸ ਨੂੰ ਅਸੀਸ ਦਿੱਤੀ, ਭਾਈ ਦੁੱਗੋ ਦੁੱਧ ਲੈ ਕੇ ਮਿਲਿਆ ਹੈ, ਇੱਥੋਂ ਤੇਰਾ ਦੁੱਧ ਸਦੀ ਰਹੂਗਾ। ਤਵਾਰੀਖ ਗੁਰੂ ਖਾਲਸਾ ਅਨੁਸਾਰ ਦਗੋ ਰੇ ਰਥ, ਡੋਲਾ, ਗੱਡੀ, ਊਠ, ਘੋੜੇ ਆਪਣੀ ਹਵੇਲੀ ਉਤਾਰੇ ਸਨ। ਆਲੇ ਦੁਆਲੇ ਦੇ ਪਿੰਡਾਂ ਦੀ ਸੰਗਤ ਵੀ ਆ ਕੇ ਗੁਰੂ ਸਾਹਿਬ ਜੀ ਦੀ ਸੇਵਾ ਕਰਨ ਲੱਗੀ। ਇਸ ਯਾਤਰਾ ਦੌਰਾਨ ਗੁਰੂ ਜੀ ਨੇ ਲੰਮਾ ਸਮਾਂ ਧਮਤਾਨ ਸਾਹਿਬ ਵਿਖੇ ਟਿਕਾਣਾ ਕੀਤਾ। ਇੱਥੇ ਮੁੱਖ ਡੇਰਾ ਰੱਖਦਿਆਂ ਗੁਰੂ ਜੀ ਇੱਥੋਂ ਪ੍ਰਚਾਰਕ ਦੌਰਿਆਂ ਲਈ ਆਲੇ ਦੁਆਲੇ ਦੇ ਇਲਾਕਿਆਂ ਵੱਲ ਵੀ ਜਾਂਦੇ ਰਹੇ। ਗੁਰੂ ਜੀ ਨੇ ਦਰਸ਼ਨ ਦੀਦਾਰ ਕਰਨ ਲਈ ਦੂਰ ਦੁਰੇਡੋਂ ਸੰਗਤ ਇੱਥੇ ਪੁੱਜਦੀ, ਆਣ ਦਰਸ਼ਨ ਸੇਵਾ ਕਰਦੀ ਅਤੇ ਸਰਧਾ ਅਨੁਸਾਰ ਗੁਰੂ ਜੀ ਦੇ ਲੰਗਰ ਲਈ ਭੇਟਾ ਵੀ ਚੜਾਉਂਦੀ। ਕੁਝ ਸਰੋਤਾਂ ਅਨੁਸਾਰ ਗੁਰੂ ਸਾਹਿਬ ਨੇ ਇਸ ਸਥਾਨ ਤੋਂ ਤੁਰਨ ਸਮੇਂ ਸਥਾਨਕ ਜ਼ਿਮੀਂਦਾਰ ਦੱਗੋ ਨੂੰ ਕੁਝ ਮੋਹਰਾਂ ਦਿੱਤੀਆਂ ਅਤੇ ਸਥਾਨ ਤੇ ਖੂਹ, ਧਰਮਸ਼ਾਲਾ ਤੇ ਬਾਗ ਲਵਾਉਣ ਲਈ ਆਦੇਸ਼ ਦਿੱਤੇ। ਹੁਕਮ ਕਰਜੋ ਵੱਢ ਕੂਪ ਖਨਾਬ, ਧਨ ਗਨ ਲਾਏ ਲੀਕ ਬਹਿ ਬਾਤ, ਇਸ ਫਲ ਧਰਮ ਸਥਾਨ ਜੋ ਕੋ ਸਿੱਖ ਸਾਧ ਬੁਨਹਿ ਬਿਠਾਵੈ। ਸ੍ਰੀ ਗੁਰੂ ਪ੍ਰਤਾਪ ਗ੍ਰੰਥ। ਮਾਲਵਾ ਦੇਸ ਰਟਨ ਦੀ ਸਾਖੀ ਪੋਥੀ ਅਨੁਸਾਰ ਗੁਰੂ ਜੀ ਨੇ ਆਦੇਸ਼ ਨੂੰ ਨਾ ਮੰਨਦਿਆਂ ਦਗੋ ਨੇ ਖੂਹ ਆਪਣੀ ਨਿਆਈ ਵਿੱਚ ਲਵਾ ਲਿਆ ਤਾਂ ਖੂਹ ਨਿਵਰ ਗਿਆ। ਦੂਜੀ ਵਾਰੀ ਫੇਰ ਚਿਣਿਆ ਤਾਂ ਵਿੰਗਾ ਹੋਇਆ ਹੋ ਗਿਆ। ਪਰ ਸਥਾਨਕ ਪ੍ਰਚਲਿਤ ਰਵਾਇਤਾਂ ਅਨੁਸਾਰ ਦਗੋ ਨੇ ਇਸ ਤਰ੍ਹਾਂ ਕਰਨ ਤੇ ਗੁਰੂ ਸਾਹਿਬ ਜੀ ਨੇ ਦਗੋ ਦੇ ਪ੍ਰਥਤ ਕਹਾ, ਦਗੋ ਤੇਰੇ ਘਰ ਲੇਟਣਗੇ ਗਧੇ, ਜਿੱਥੇ ਕੂਆ ਨਾ ਚੱਕ ਉਹ ਇੱਥੇ ਉੱਗਣਗੇ ਅੱਕ। ਇਹ ਪਰ ਇਸ ਇਤਿਹਾਸ ਸਰੋਤਾਂ ਅਨੁਸਾਰ ਇਸ ਗੱਲ ਦੀ ਪੁਸ਼ਟੀ ਨਹੀਂ ਹੁੰਦੀ ਤੇ ਗੁਰਮਤਿ ਦੇ ਦਾਇਰੇ ਅੰਦਰ ਬਾਹਰ ਆਪ ਕੋਈ ਮਾਨਤਾ ਨਹੀਂ ਦਿੱਤੀ ਗਈ। ਗੁਰੂ ਸਾਹਿਬ ਜੀ ਦੀ ਯਾਤਰਾ ਦੌਰਾਨ ਨੰਦ ਲਾਲ ਸੋਹਣੇ ਨੇ ਪੁੱਤਰ ਭਾਈ ਰਾਮਦੇਵ ਜੀ ਨੇ ਜਲ ਰਾਹੀਂ ਭਾਵਨਾ ਸਹਿਤ ਸੰਗਤਾਂ ਦੀ ਸੇਵਾ ਕੀਤੀ। ਉਸ ਜਲ ਦੀਆਂ ਗਾਗਰਾਂ ਸਿਰ ਤੇ ਢੋ ਕੇ ਸੰਗਤਾਂ ਨੂੰ ਜਲ ਛਕਾਉਣਾ ਅਤੇ ਲੰਗਰ ਵਿੱਚ ਜਲ ਪਹੁੰਚਾਉਣ ਦੀ ਸੇਵਾ ਕਰਦਾ ਰਹਾ ਤੇ ਧੂੜ ਮਿੱਟੀ ਤੋਂ ਬਚਾਓ ਲਈ ਇਸ ਤਰ੍ਹਾਂ ਛਿੜਕਾਓ ਕਰਦਾ ਜਿਵੇਂ ਮੀਂਹ ਪੈ ਗਿਆ ਹੋਵੇ। ਹਰ ਸਮੇਂ ਸੇਵਾ ਦੀ ਤਤਪਰ ਹੋਣ ਨਾਲ ਗੁਰੂ ਸਾਹਿਬ ਜੀ ਤੋਂ ਪ੍ਰਸੰਨ ਹੋਏ ਅਤੇ ਉਸਦੀ ਸੇਵਾ ਭਾਵਨਾ ਗੁਰੂ ਸਾਹਿਬ ਜੀ ਦੇ ਉਸ ਮੀਹਾਂ ਸਾਹੀਂ ਬਖਸ਼ ਦਾ ਥਾਪੜਾ ਦਿੱਤਾ ਅਤੇ ਇੱਕ ਨਾਗਰਾ ਨਿਸ਼ਾਨ ਸਾਹਿਬ ਅਤੇ ਇੱਕ ਦੱਖਣੀ ਬੈਲ ਦੇ ਕੇ ਪ੍ਰਚਾਰ ਦੌਰਾਨ ਤੋਰਿਆ। ਗੁਰੂ ਸਾਹਿਬ ਜੀ ਨੇ ਆਦੇਸ਼ ਅਨੁਸਾਰ ਭਾਈ ਮੀਹਾਂ ਜੀ ਦੇ ਬਾਗਰਾਂ ਦੇ ਇਲਾਕੇ ਤੋਂ ਇਲਾਵਾ ਮਾਝਾ, ਮਾਲਵਾ, ਦੁਆਬਾ ਆਦਿ ਥਾਵਾਂ ਵੱਲ ਵੀ ਪ੍ਰਚਾਰ ਕੀਤਾ ਤੇ ਸੰਗਤਾਂ ਨੂੰ ਗੁਰੂ ਸਾਹਿਬ ਘਰ ਨਾਲ ਜੋੜਿਆ। ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਾਖੋਵਾਲ ਵਿਖੇ ਇੱਕ ਸ੍ਰੀ ਸਾਹਿਬ, ਇੱਕ ਬੀੜ ਸਾਹਿਬ, ਗੁਰੂ ਬੀੜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਤੇ ਆਪਣੇ ਸਜਾਏ ਦਸਤਾਰਾਂ ਵਿੱਚੋਂ ਅੱਧਾ ਦਸਤਾਨਾ ਭਾਈ ਮੀਆਂ ਸਿੰਘ ਨੂੰ ਬਖਸ਼ਿਆ। ਗੁਰੂ ਸਾਹਿਬ ਜੀ ਨੇ ਉਸ ਨੂੰ ਮੀਆਂ ਨਾਂ ਸਾਹਿਬ ਦਾ ਖਿਤਾਬ ਬਖਸ਼ਿਆ ਤੇ ਮੀਆਂ ਜੀ ਨੂੰ ਮੀਆਂ ਸਾਹਿਬ ਆਖਣ ਲੱਗੇ ਜਾਣ ਲੱਗਾ। ਇਸ ਫਿਰ ਇਸ ਫੇਰੀ ਤੋਂ ਬਾਅਦ ਧਮਤਾਨ ਸਾਹਿਬ ਸੰਗਤਾਂ ਦੇ ਸੱਦੇ ਨੂੰ ਪ੍ਰਵਾਨ ਕਰਦਿਆਂ ਗੁਰੂ ਸਾਹਿਬ ਜੀ ਦੇ ਸੌ ਵੀਹ ਸੰਮਤ ਸੋਲਾਂ ਸੌ ਪੈਂਹਠ ਈਸਵੀ ਦੇ ਦੁਸਹਿਰੇ ਤੋਂ ਬਾਅਦ ਧਮਤਾਨ ਵਿਖੇ ਚਰਨ ਪਾਏ। ਕੁਝ ਸਰੋਤਾਂ ਅਨੁਸਾਰ ਗੁਰੂ ਤੇਗ ਬਹਾਦਰ ਜੀ ਦੀ ਇੱਕ ਗ੍ਰਿਫਤਾਰੀ ਧਮਤਾਨ ਦੇ ਸਥਾਨ ਤੋਂ ਹੋਣ ਸੰਬੰਧੀ ਵੀ ਪ੍ਰਮਾਣ ਮਿਲਦੇ ਹਨ। ਗੁਰੂ ਸਾਹਿਬ ਜੀ ਨੇ ਚਰਨ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਹੋਣ ਕਰਕੇ ਗੁਰੂ ਸਾਹਿਬ ਜੀ ਗੁਰੂ ਤੇਗ ਬਹਾਦਰ ਜੀ ਧਮਤਾਨ ਜੀਂਦ ਸਿੱਖ ਸੰਗਤਾਂ ਲਈ ਸਤਿਕਾਰਕ ਹੈ ਅਤੇ ਵਿਸ਼ੇਸ਼ ਖਿੱਚ ਦਾ ਕੇਂਦਰ ਹੈ। ਇਸ ਪਵਿੱਤਰ ਜਗ੍ਹਾ ਨੂੰ ਆਮ ਵੇਖਦਿਆਂ ਹਰ ਮੱਸਿਆ ਦੇ ਦਿਨ ਸੰਗਤਾਂ ਜੁੜਦੀਆਂ ਹਨ। ਇਸ ਤੋਂ ਇਲਾਵਾ ਹੋਲਾ ਮਹੱਲਾ, ਦੁਸਹਿਰਾ, ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਪੁਰਬ ਅਤੇ ਸ਼ਹੀਦੀ ਪੁਰਬ ਸਰਧਾ ਭਾਵਨਾ ਨਾਲ ਮਨਾਏ ਜਾਂਦੇ ਹਨ। ਗੁਰਮਤਿ ਸਮਾਗਮ ਕਰਵਾਏ ਜਾਂਦੇ ਹਨ। ਸਥਾਨਕ ਰਵਾਇਤਾਂ ਅਨੁਸਾਰ ਇਸ ਇਲਾਕੇ ਦੀ ਸੰਗਤ ਤਖਤ ਸ੍ਰੀ ਹਜ਼ੂਰ ਸਾਹਿਬ ਜਾਣ ਤੋਂ ਪਹਿਲਾਂ ਇੱਥੇ ਦਰਸ਼ਨ ਦਿਦਾਰੇ ਕਰਦੀ ਹੈ ਅਤੇ ਇੱਥੇ ਦੀ ਤਖਤ ਸ੍ਰੀ ਗੁਰੂ ਹਜ਼ੂਰ ਸਾਹਿਬ ਦੀ ਯਾਤਰਾ ਆਰੰਭ ਹੁੰਦੀ ਹੈ। ਹਾਂਜੀ, ਤੁਹਾਨੂੰ ਅੱਗੇ ਦਿਖਾਵਾਂਗੇ, ਆਪਣਾ ਸਾਰੇ ਗੁਰੂ ਘਰ ਦੇ ਅੰਦਰੋਂ ਦਰਸ਼ਨ ਕਰਵਾਵਾਂਗੇ ਜੀ। ਇਹ ਸੀਗਾ ਆਪਣੇ ਇੱਥੋਂ ਦਾ ਧਮਤਾਨ ਸਾਹਿਬ ਦਾ ਇਤਿਹਾਸ, ਜੋ ਕਿ ਸੰਗਤਾਂ ਨੂੰ ਆਪਾਂ ਨੇ
ਲੇਖਾਂ ਦੀਆਂ ਘੜੀਆਂ ਨੂੰ ਸਫਲਾ ਕਰ ਰਹੇ ਹੋ। ਗੁਰੂ ਆਪਣੀ ਬਾਣੀ ਅੰਦਰ ਫਰਮਾਨ ਕਰਦੇ ਨੇ ਵਡਭਾਗੀ, ਹਰ ਸੰਗਤ ਪਾਵੈ ਭਾਗਹੀਣ ਬ੍ਰਹਮ ਚੋਟਾਂ ਖਾਵੈ। ਬਿਨ ਭਾਗਾ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ।
ਆ ਦੇਖ।
ਕਰਮਾਂ ਵਾਲੇ।
ਹਾਂਜੀ ਸੰਗਤ ਜੀ, ਹੁਣ ਤੁਹਾਨੂੰ ਕਰਾਵਾਂਗੇ ਆਪਾਂ ਪਵਿੱਤਰ ਸਰੋਵਰ ਧਮਤਾਨ ਸਾਹਿਬ ਦੇ ਦਰਸ਼ਨ, ਜਿੱਥੇ ਸੰਗਤਾਂ ਆਉਂਦੀਆਂ ਨੇ ਤੇ ਪਹਿਲਾਂ ਇਸ਼ਨਾਨ ਕਰਦੀਆਂ ਨੇ ਤੇ ਫਿਰ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਂਦੀਆਂ ਨੇ ਤੇ ਫਿਰ ਲੰਗਰ ਛਕਦੀਆਂ ਨੇ। ਕਰੋ ਜੀ ਦਰਸ਼ਨ। ਹਾਂਜੀ, ਮੱਛੀਆਂ ਵੀ ਛੱਡੀਆਂ ਹੋਈਆਂ ਨੇ। ਕਰੋ ਜੀ ਦਰਸ਼ਨ ਸਰੋਵਰ ਸਾਹਿਬ ਦੇ, ਪਵਿੱਤਰ ਸਥਾਨ ਜੋ ਆਪਣੇ ਬਣੇ ਹੋਏ ਨੇ। ਆਪਾਂ ਨੂੰ ਦਰਸ਼ਨ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਦੱਸਣਾ ਚਾਹੀਦਾ ਇਸ ਇਤਿਹਾਸ ਬਾਰੇ, ਹਨਾ, ਤੇ ਦਰਸ਼ਨ ਕਰਵਾਉਣੇ ਚਾਹੀਦੇ ਨੇ ਗੁਰੂ ਸਾਹਿਬਾਂ ਦੇ ਸਥਾਨ, ਜਿੱਥੇ ਚਰਨ ਛੋਹ ਪ੍ਰਾਪਤ ਧਰਤੀ ਹੈਗੀ, ਹਨਾ। ਤੇ ਹਾਂਜੀ ਦੋਸਤੋ, ਸਰੋਵਰ 'ਚ ਇਸ਼ਨਾਨ ਕਰਨ ਤੋਂ ਬਾਅਦ ਆਪਾਂ ਅੰਦਰ ਦਰਬਾਰ ਸਾਹਿਬ ਵੱਲ ਮੱਥਾ ਟੇਕਿਆ, ਨਿਸ਼ਾਨ ਸਾਹਿਬ 'ਤੇ ਵੀ ਮੱਥਾ ਟੇਕਿਆ ਅਤੇ ਉਸ ਤੋਂ ਬਾਅਦ ਆਪਾਂ ਅੰਦਰ ਦਰਬਾਰ ਸਾਹਿਬ ਸ- ਵੱਲ ਚਲੇ ਗਏ। ਧੰਨ ਧੰਨ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਨਮਸਕਾਰ ਕੀਤੀ ਅਤੇ ਅਰਦਾਸ ਕੀਤੀ ਸਰਬੱਤ ਦੇ ਭਲੇ ਲਈ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ।
ਦਰਸ਼ਨ ਕਰਨ ਤੋਂ ਬਾਅਦ ਆਪਾਂ ਦੇਖੋ ਮੱਥਾ ਟੇਕਣ, ਕਿਰਪਾ ਸੀ ਪ੍ਰਮਾਤਮਾ ਨੇ, ਚਲੋ ਆਪਾਂ ਉੱਥੇ ਪਹੁੰਚੇ ਹਨਾ। ਤੇ ਦਰਸ਼ਨ ਦੀਦਾਰੇ ਕਰਨ ਦੇ ਆਪਾਂ ਨੂੰ ਪਰਮਾਤਮਾ ਦੇ ਵੱਲੋਂ ਕਿਸਮਤ ਵੇ, ਜਿਹੜਾ ਬੰਦਾ ਦਸ ਦਰਸ਼ਨ ਦੀਦਾਰੇ ਕਰਦਾ ਨਾ, ਕਿਸਮਤ ਨਾਲ ਹੀ ਮਿਲਦੇ ਨੇ। ਬਹੁਤ ਸੋਹਣਾ ਝੂਮਰ ਲੱਗਿਆ ਹੋਇਆ ਨਾ ਗੁਰਦੁਆਰਾ ਸਾਹਿਬ 'ਚ। ਦੇਖੋ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਹੋਏ। ਵਾਹਿਗੁਰੂ ਸੱਚੇ ਪਾਤਸ਼ਾਹ ਸੁਖ ਸ਼ਾਂਤੀ ਬਖਸ਼ੇ। ਕੀਰਤਨ ਸਿੰਘ ਸਿੰਘ ਕੀਰਤਨ ਕਰ ਰਹੇ ਸੀਗੇ, ਬੜਾ ਆਨੰਦ ਹੈ ਕੀਰਤਨ ਸੁਣ ਕੇ ਹਨਾ। ਤੇ ਆਪਾਂ ਪਰਿਕਰਮਾ ਤੋਂ ਬਾਅਦ ਮੱਥਾ ਟੇਕਦੇ ਹੋਏ ਸਾਰੇ ਕਿਤੇ ਪਰਿਕਰਮਾ ਕੀਤੀਆਂ। ਵਾਹਿਗੁਰੂ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ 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 ਵਾਹਿਗੁਰੂ। ਤੇ ਉਸ ਤੋਂ ਬਾਅਦ ਆਪਾਂ ਨੇ ਬਾਹਰ ਆ ਕੇ ਕੜਾਹ ਪ੍ਰਸ਼ਾਦ ਦੀ ਦੇਗ ਲਈ ਬਾਬਾ ਜੀ ਤੋਂ ਅਤੇ ਛਕੀ ਹੈ ਨਾ, ਸੱਚੇ ਪਾਤਸ਼ਾਹ। ਤੇ ਉਸ ਤੋਂ ਬਾਅਦ ਦੇਖੋ ਨੌਜਵਾਨਾਂ ਵੱਲੋਂ ਨਿੰਬੂਆਂ ਦੇ ਪਾਣੀ ਦਾ ਲੰਗਰ, ਛਬੀਲ ਨਾ, ਇੱਧਰੋਂ ਮਿ- ਠੰਡੇ ਮਿੱਠੇ ਜਲ ਦੀ ਛਬੀਲ ਚੱਲ ਰਹੀ ਸੀਗੀ। ਗਰਮੀ ਸੀ ਹੈ ਨਾ, ਸੰਗਤ ਵਾਸਤੇ ਨੌਜਵਾਨਾਂ ਵੱਲੋਂ ਵਧੀਆ ਉਪਰਾਲਾ ਕੀਤਾ ਹੈ ਨਾ। ਹਾਂਜੀ, ਤੇ ਬਾਬਾ ਜੀ ਨੇ ਆਪਾਂ ਨੂੰ ਇੱਧਰ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਸੀ ਤੇ ਉਹ ਉਹ ਆਪਾਂ ਨੂੰ ਦਰਸ਼ਨ ਹੋਏ। ਧੰਨ ਗੁਰੂ ਗ੍ਰੰਥ ਸਾਹਿਬ ਜੀ, ਵਾਹਿਗੁਰੂ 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 ਵਾਹਿਗੁਰੂ। ਤੇ ਆਪਾਂ ਬਾਬਾ ਜੀ ਨਾਲ ਵੀ ਗੱਲਾਂ ਬਾਤਾਂ ਕੀਤੀਆਂ ਹਨਾ, ਸਾਰੇ ਬਾਬਾ ਜੀ ਨੇ ਗੱਲਾਂ ਬਾਤਾਂ ਕੀਤੀਆਂ। ਇਹ ਸਾਰੇ ਕਮਰਿਆਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਜੋ ਸੰਗਤਾਂ ਵੱਲੋਂ ਆਪਣੀ ਸ਼ਰਧਾ ਨਾਲ ਰਖਵਾਏ ਜਾਂਦੇ ਨੇ ਹਨਾ। ਅਰਦਾਸ ਹੋ ਰਹੀ ਸੀਗੀ ਅੰਦਰ। ਤੇ ਗੁਰਦੁਆਰਾ ਸਾਹਿਬ ਜੋ ਜੋੜਾ ਘਰ ਬਣਿਆ ਹੋਇਆ ਉਹਦੇ ਦਰਸ਼ਨ, ਤੇ ਤੁਸੀਂ ਇੱਥੇ
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਪ੍ਰਗਟ ਕੀਤਾ ਹੋਇਆ ਫਤਿਹ ਦਾ ਨਾਰਾ ਕਰੀਏ ਬੁਲੰਦ।
ਸਾਹਮਣੇ।
ਜ਼ਰੂਰ ਦਰਸ਼ਨ ਕਰਿਓ ਇੱਕ ਵਾਰ ਹਨਾ।
ਤੇ ਆਪਾਂ ਉਸ ਤੋਂ ਬਾਅਦ ਜੋ ਕਿ ਲੰਗਰ ਵੱਲ ਚਾਲੇ ਪਾਏ ਤੇ ਅੱਗੇ ਤੁਹਾਨੂੰ ਲੰਗਰ ਦੇ ਵੀ ਦਰਸ਼ਨ ਕਰਵਾਵਾਂਗੇ।
ਹਰੇਕ ਸਿੱਖ ਨੂੰ ਦਰਸ਼ਨ ਕਰਨੇ ਬਣਦਾ, ਜੋ ਕਿ ਬਾਹਲੀ ਦੂਰ ਵੀ ਨਹੀਂ ਹੈਗਾ। ਤੇ ਉਸ ਤੋਂ ਬਾਅਦ ਆਪਾਂ ਹੁਣ ਤੁਹਾਨੂੰ ਕਰਾਵਾਂਗੇ ਲੰਗਰ ਦੇ ਦਰਸ਼ਨ। ਹਾਂਜੀ ਦੋਸਤੋ, ਹੁਣ ਤੁਹਾਨੂੰ ਕਰਾਵਾਂਗੇ ਆਪਣੇ ਲੰਗਰ, ਜੋ ਕਿ ਗੁਰੂ ਨਾਨਕ ਦੇਵ ਜੀ ਤੋਂ ਸਮੇਂ ਤੋਂ ਚੱਲਦਾ ਆ ਰਿਹਾ ਜੀ। ਹੁਣ ਤੱਕ ਵੀਹ ਰੁਪਈਆਂ ਦਾ ਲਾਇਆ ਲੰਗਰ ਚੱਲਦਾ ਤੇ ਇੱਥੇ ਟੁੱਟ ਲੰਗਰ ਵਰਤਦਾ ਸੰਗਤਾਂ ਵਾਸਤੇ, ਜੋ ਬੜੇ ਠੰਡੇ ਮਨ ਨਾਲ ਲੰਗਰ ਛਕਦੀਆਂ ਨੇ। ਤੇ ਪਰਮਾਤਮਾ ਚੜ੍ਹਦੀ ਕਲਾ ਰਹੇ, ਤੁਸੀਂ ਦਰਸ਼ਨ ਜ਼ਰੂਰ ਕਰਿਓ ਤੇ ਲੰਗਰ ਜ਼ਰੂਰ ਇੱਕ ਵਾਰੀ ਗੁਰੂ ਦਾ ਛਕ ਕੇ ਜਾਇਓ। ਇਹ ਸੀਗੇ ਧਮਤਾਨ ਸਾਹਿਬ ਜੀ ਦਾ ਲੰਗਰ, ਜੋ ਕਿ ਹੁਣ ਤੱਕ ਚੱਲੀ ਜਾਂਦਾ ਜੀ। ਹਾਂਜੀ ਦੋਸਤੋ, ਤੁਹਾਨੂੰ ਆਪਾਂ ਗੁਰਦੁਆਰਾ ਸ੍ਰੀ ਧਮਤਾਨ ਸਾਹਿਬ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਜੀ ਦੇ ਦਰਸ਼ਨ ਕਰਵਾਏ ਅਤੇ ਪੂਰੇ ਇਤਿਹਾਸ ਬਾਰੇ ਜਾਣਕਾਰੀ ਦਿੱਤੀ। ਇਹ ਇਤਿਹਾਸ ਆਪਣੇ ਬੱਚਿਆਂ ਨੂੰ ਸੁਣਾਇਓ ਹਨਾ, ਤੇ ਕਿਉਂਕਿ ਜੋ ਇਤਿਹਾਸ ਆ ਆਪਣੇ ਸਾਹਿਬਾਂ, ਗੁਰੂ ਸਾਹਿਬਾਂ ਨਾਲ, ਉਹ ਆਪਣੇ ਬੱਚਿਆਂ ਨੂੰ ਜ਼ਰੂਰ ਜਾਣੂ ਕਰਵਾਉਣਾ ਚਾਹੀਦਾ ਹਨਾ। ਤੇ ਆਪ ਵੀ ਦਰਸ਼ਨ ਕਰਕੇ ਜਾਇਓ, video ਨੂੰ ਪੂਰਾ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਹਨਾ। ਧਾਰਮਿਕ ਸਥਾਨ ਨਾਲ ਆਪਣੇ ਬੱਚਿਆਂ ਨੂੰ ਇਹਨਾਂ ਨਾਲ ਜੋੜਨਾ ਚਾਹੀਦਾ, ਆਪਣੇ ਆਪਾਂ ਨੂੰ ਵੀ ਜੋੜਨਾ ਚਾਹੀਦਾ, ਜੋ ਕਿ ਆਪਾਂ ਨੂੰ ਗੁਰੂ ਸਾਹਿਬਾਂ ਨੇ ਆਪਣੇ ਵਾਸਤੇ ਕੁਰਬਾਨੀਆਂ ਕੀਤੀਆਂ ਹਨਾ। ਤੇ ਇਹੀ ਬੇਨਤੀ ਹੈ ਵੀ ਕਿਉਂਕਿ ਉਰੋਂ ਜੋ ਸੰਗਤ ਉਰੇ ਮੱਥਾ ਟੇਕ ਕੇ ਜਾਂਦੀ ਹੈ ਪਹਿਲਾਂ ਹਜ਼ੂਰ ਸਾਹਿਬ, ਉਹਦੀ ਯਾਤਰਾ ਸਫਲ ਹੁੰਦੀ ਹੈ। ਕੋਈ ਵੀ ਸੰਗਤ ਹਜ਼ੂਰ ਸਾਹਿਬ ਜਾਣ ਤੋਂ ਪਹਿਲਾਂ ਉਰੇ ਦਰਸ਼ਨ ਕਰਕੇ ਜ਼ਰੂਰ ਜਾਂਦੀ ਹੈ ਤੇ ਵਿੱਚ ਸੰਗਤਾਂ ਨੂੰ ਨਹੀਂ ਵੀ ਪਤਾ ਹੁੰਦਾ। ਜੋ ਇਹ ਇਤਿਹਾਸ ਹੈ ਜ਼ਰੂਰ ਪੜ੍ਹਿਓ ਜੀ ਤੇ ਸਾਰੇ ਆਪਣੇ ਬੱਚਿਆਂ ਨੂੰ ਵੀ ਪੜ੍ਹਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ video ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ।